ਇਹ ਕਹਾਣੀ ਹੈ ਜੀ ਜਲ ਸਪਲਾਈ, ਸੈਨੀਟੇਸ਼ਨ ਅਤੇ ਸੀਵਰੇਜ ਦੇ ਕੱਚੇ ਕਾਮਿਆਂ ਦੇ ਘਰਾਂ ਦੀ। ਇਹ ਲੋਕ ਤੁਹਾਡੇ ਘਰਾਂ ਵਿੱਚ ਪੀਣ ਵਾਲਾ ਪਾਣੀ ਪਹੁੰਚਾਉਂਦੇ ਨੇ। ਤੁਹਾਡੇ ਘਰਾਂ ਵਿੱਚੋਂ ਨਿਕਲਦਾ ਗੰਦਾ ਪਾਣੀ ਸੀਵਰੇਜ ਵਿੱਚ ਜਾ ਕੇ ਰਲਦਾ ਹੈ, ਉਹ ਵੀ ਇਹੀ ਮੁਲਾਜ਼ਮ ਸਾਫ਼ ਕਰਦੇ ਨੇ। ਹਰ ਘਰ ਨੂੰ ਸਾਫ਼ ਪਾਣੀ ਮਿਲੇ, ਇਹਦੇ ਲਈ ਉਹ ਪਾਣੀ ਦੇ ਸੈਂਪਲ ਵੀ ਤੁਹਾਡੇ ਘਰਾਂ ਦੇ ਵਿੱਚੋਂ ਲੈ ਕੇ ਜਾਂਦੇ ਹਨ। ਇਹ ਹਨ ਬਲਜੀਤ ਸਿੰਘ ਭੱਟੀ ਅਤੇ ਸੁਰਜੀਤ ਸਿੰਘ ਤੱਖੀ ਅਤੇ ਇਹਨਾਂ ਦੇ ਸਾਥੀ, ਜੋ 10-15 ਸਾਲਾਂ ਤੋਂ ਘੱਟ ਤਨਖਾਹਾਂ ਤੇ ਠੇਕੇਦਾਰੀ ਸਿਸਟਮ ਦੇ ਅਧੀਨ ਕੱਚੇ ਹਾਲਾਤਾਂ ਵਿੱਚ ਕੰਮ ਕਰ ਰਹੇ ਹਨ।
ਅੱਜ ਵੀ ਐਨੀ ਮਹਿੰਗਾਈ ਵਿੱਚ ਇਹ ਬੜੀ ਮੁਸ਼ਕਿਲ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਘੱਟ ਤਨਖਾਹ, ਵੱਧ ਕੰਮ, ਕੋਈ ਸੁੱਖ ਸਹੂਲਤ ਨਹੀਂ, ਪਰ ਇਹਨਾਂ ਦੀ ਸਭ ਤੋਂ ਵੱਡੀ ਫਿਕਰ ਹੈ ਆਪਣੇ ਬੱਚਿਆਂ ਦੀ ਪੜ੍ਹਾਈ ਦੀ ਅਤੇ ਆਪਣੇ ਬੱਚਿਆਂ ਦੇ ਅਧੂਰੇ ਸੁਪਨੇ ਸੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਭਾਵੇਂ ਖੁਦ ਲਈ ਬਹੁਤ ਕੁਝ ਤਿਆਗਿਆ ਹੈ।
ਸਰਕਾਰ ਅਤੇ ਮੈਨੇਜਮੈਂਟਾਂ ਦੀ ਮਿਲੀ ਭੁਗਤ ਨਾਲ ਠੇਕੇਦਾਰ ਅਤੇ ਕੰਪਨੀਆਂ ਇਹਨਾਂ ਦੀ ਮਿਹਨਤ ਦੀ ਹਰ ਰੋਜ਼ ਲੁੱਟ ਕਰ ਰਹੀਆਂ ਹਨ। ਮੈਨੇਜਮੈਂਟ ਵੱਲੋਂ ਇਹਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਹੈ। ਇਹ ਲੋਕ ਸਾਲਾਂ ਤੋਂ ਸੰਘਰਸ਼ ਕਰਦੇ ਆ ਰਹੇ ਹਨ, ਪਰ ਹਰ ਰਾਜਨੀਤਿਕ ਪਾਰਟੀ ਨੇ ਇਹਨਾਂ ਨਾਲ ਧੋਖਾ ਕਰਕੇ ਸੱਤਾ ਵਿੱਚ ਆ ਵਿਰਾਜ ਗਏ ਹਨ।
ਅੱਜ ਇਹਨਾਂ ਦੀਆਂ ਅੱਖਾਂ ਵਿੱਚੋਂ ਪਾਣੀ ਸੁੱਕ ਚੁੱਕਾ ਹੈ, ਪਰ ਹੌਸਲਾ ਕਦੇ ਨਹੀਂ ਟੁੱਟਿਆ। ਘੱਟ ਤਨਖਾਹ, ਵੱਧ ਕੰਮ, ਕੱਚਾ ਘਰ, ਬੱਚਿਆਂ ਦੀ ਪੜ੍ਹਾਈ ਦੀ ਚਿੰਤਾ, ਇਹ ਸਾਰੇ ਦਰਦ ਅਤੇ ਸੰਘਰਸ਼ ਲਈ ਇੱਕੋ ਥਾਂ ਇਕੱਠੇ ਆ ਅੱਜ ਵੀ। ਇਹ ਉਹ ਕਿਰਦਾਰ ਹਨ ਜੋ ਅਣਦੇਖੇ ਹੀ ਸਾਡੀ ਜ਼ਿੰਦਗੀ ਨੂੰ ਸੰਭਾਲਦੇ ਰਹਿੰਦੇ ਹਨ।
ਸਾਨੂੰ ਯਾਦ ਰੱਖਣਾ ਚਾਹੀਦਾ ਹੈ, ਇਹ ਸਿਰਫ ਕਿਰਦਾਰ ਨਹੀਂ, ਇਹ ਪੰਜਾਬ ਦੇ ਪਾਣੀ ਦੇ ਰਖਵਾਲੇ ਹਨ, ਜਿਨ੍ਹਾਂ ਦੀ ਮਿਹਨਤ ਅਤੇ ਸੰਘਰਸ਼ ਸਤਿਕਾਰ ਦੇ ਯੋਗ ਹੈ।